ਨੀਲੇ ਡਰਮ ਬੜਾ ਮਸ਼ਹੂਰ ਹੈ ਅੱਜ ਕੱਲ੍ਹ, ਇਹ ਨੀਲਾ ਡਰਮ ਜਿਹੜਾ ਨਾ, ਤੇ ਬਿਲਕੁਲ ਤੇ ਇਹ ਨੀਲੇ ਡਰਮ ਦੇ ਵਿੱਚ ਦੇਖੋ ਜੀ, ਅਸੀਂ ਕੁਦਰਤ ਲਾਈ ਹੋਈ ਆ, ਐਵੇਂ ਵਿਚਾਰੇ ਨੂੰ ਬਦਨਾਮ ਕਰ ਦਿੱਤਾ।
ਚਲੋ ਨੀਲਾ ਡਰਮ ਹੈ, ਪਰ ਆਪਾਂ ਨੂੰ ਬੈਨੀਫਿਟ ਆ ਇਹਦੇ ਵਿੱਚ।
ਸੋ ਜੀ ਅਮਰੂਦ ਦਾ ਬੂਟਾ ਅਸੀਂ ਇਹ ਨੀਲੇ ਡਰਮ ਦੇ ਵਿੱਚ ਲਾਇਆ ਹੈ। ਰੰਗ ਕੋਈ ਵੀ ਹੋ ਸਕਦਾ, ਨੀਲਾ ਡਰਮ ਤਦ ਨਿਕਲਦਾ ਵਾ ਟ੍ਰੈਂਡਿੰਗ ਦੇ ਵਿੱਚ ਆ।
ਹਾਂਜੀ।
ਤੇ ਸਾਡੇ ਕੋਲ ਅਮਰੂਦ ਦੀਆਂ ਦੋ ਤਿੰਨ ਵੈਰਾਈਟੀਆਂ ਹੈਗੀਆਂ, ਪਹਿਲਾਂ ਆਪਾਂ ਉਹ ਦੱਸ ਦਈਏ ਜੀ। ਇੱਕ ਸਾਡੇ ਕੋਲ ਆਹ ਹੈਗਾ ਤੇ ਇਹ ਆਪਣੇ ਹਿਸਾਰ ਸਫੇਦਾ ਹੈ ਨਾ ਜਿਹੜਾ।
ਹਾਂਜੀ, ਇਹਦੀ ਹਾਈਟ ਵੀ ਛੋਟੀ ਤੇ ਅਮਰੂਦ ਮੋਟਾ ਹੁੰਦਾ।
ਤੇ ਹਾਈਟ ਛੋਟੀ ਆ। ਤੇ ਇਹ ਹੈਗਾ ਕੇਜੀ ਅਮਰੂਦ ਆਪਣੇ ਕੋਲ, ਤੇ ਦੇਖੋ ਕਿੰਨੀ ਹਾਈਟ ਬਣ ਚੁੱਕੀ ਆ ਤੇ ਸਾਰਾ ਕੁਝ ਛੱਤ ਉੱਪਰ ਹੈ ਜੀ। ਜਿਹੜੇ ਨਵੇਂ ਸਾਡੇ ਨਾਲ ਜੁੜੇ ਨੇ ਉਹਨਾਂ ਨੂੰ ਦੱਸ ਦਈਏ, ਦੇਖੋ ਡਰਮ ਆ, ਪਲਾਸਟਿਕ ਦੇ ਡਰਮ ਆਮ ਹੀ ਮਿਲ ਜਾਂਦੇ ਨੇ। ਦੋ ਕੱਟ ਕੇ ਅਸੀਂ ਇਹਨਾਂ ਦੇ ਗਮਲੇ ਬਣਾ ਲਏ ਜੀ, ਦੋ ਗਮਲੇ ਬਣ ਜਾਂਦੇ ਆ। ਇੱਕ
ਇਹਦੇ ਵਿੱਚ ਇੱਕ ਅੰਗੂਰ ਲਾ ਦਿੱਤਾ, ਦੂਜਾ ਆਪਾਂ ਅਮਰੂਦ ਲਾ ਦਿੱਤਾ।
ਜੀ। ਹਾਂ, ਤੇ ਦੇਖੋ ਦੋ ਗਮਲੇ ਬਣ ਜਾਂਦੇ ਨੇ ਕੱਟ ਕੇ। ਵਜਨ ਜਿਹੜਾ ਛੱਤ ਤੇ ਘੱਟ ਹੋਣਾ ਚਾਹੀਦਾ। ਬਾਰ-ਬਾਰ ਕਮੈਂਟਸ ਆਉਂਦੇ ਨੇ ਇੰਨਾ ਵਜਨ ਕਿੱਦਾਂ ਮੈਨੇਜ ਹੁੰਦਾ ਹੋ ਜਾਂਦਾ ਜੀ। ਗਾਂਹ ਚੱਲਦੇ ਚੱਲਦੇ ਆਪਾਂ ਮਿੱਟੀ ਦੀ ਗੱਲ ਵੀ ਕਰਾਂਗੇ, ਫਰਟੀਲਾਈਜ਼ਰ ਦੀ ਗੱਲ ਵੀ ਕਰਾਂਗੇ ਤੇ ਪੈਸਟੀਸਾਈਡ ਕਿਹੜਾ ਅਸੀਂ ਪਾਉਂਦੇ ਆ ਉਹਦੀ ਗੱਲ ਵੀ ਕਰਾਂਗੇ।